ਜਿਸ ਜਿਸ ਬੰਦੇ ਦੀ ਜੇਬ 'ਚ ਕ੍ਰੈਡਿਟ ਕਾਰਡ ਪਿਆ, ਉਹਦਾ ਸ਼ਨੀ ਖਰਾਬ, ਕੱਲ ਵੀ ਹੈ ਸ਼ਨੀ, ਅੱਜ ਵੀ ਹੈ। ਕ੍ਰੈਡਿਟ ਕਾਰਡ ਜੇਬ 'ਚ ਹੋਵੇ ਤੇ 10 ਲੱਖ ਦਾ ਨੀਲਮ ਪਾਇਆ ਹੋਵੇ, ਕੰਮ ਹੀ ਨਹੀਂ ਕਰਨਾ। ਕਿਉਂਕਿ ਉਧਾਰ, ਸ਼ਨੀ ਕਹਿੰਦਾ ਉਧਾਰ ਨਹੀਂ ਲੈਣਾ, ਨਾ ਕਿਸੇ ਦਾ ਪੈਸਾ ਰੱਖਣਾ ਤੇ ਨਾ ਕਿਸੇ ਨੂੰ ਪੈਸਾ ਫਾਲਤੂ ਦੇਣਾ। ਸ਼ਨੀ ਉੱਚ ਦਾ ਹੁੰਦਾ, ਸ਼ਨੀ ਨੀਚ ਦਾ ਹੁੰਦਾ, ਸ਼ਨੀ ਸਵੈ ਰਾਸ਼ੀ ਹੁੰਦੀ ਹੈ। ਸਭ ਤੋਂ ਪਹਿਲਾਂ ਜੇ ਸ਼ਨੀ ਠੀਕ ਰੱਖਣਾ, ਜੇ ਤੁਹਾਡੇ ਤੇ ਸ਼ਨੀ ਆ ਗਿਆ, ਜਿੰਨਾ ਲੋਕਾਂ ਦਾ ਪੈਸਾ ਉਧਾਰ ਫੜਿਆ, ਜਾ ਕੇ ਵਾਪਸ ਲਾਓ। ਦੂਜੇ ਪਾਸੇ ਕ੍ਰੈਡਿਟ ਕਾਰਡ ਜੇਬ 'ਚ ਨਹੀਂ ਰੱਖਣਾ। ਜਿਸ ਜਿਸ ਬੰਦੇ ਦੀ ਜੇਬ 'ਚ ਕ੍ਰੈਡਿਟ ਕਾਰਡ ਪਿਆ, ਉਹਦਾ ਸ਼ਨੀ ਖਰਾਬ, ਕੱਲ ਵੀ ਹੈ ਸ਼ਨੀ, ਅੱਜ ਵੀ ਹੈ। ਉਧਾਰ ਚੱਕੀ ਜਾਂਦਾ ਉਹ, ਪੇਮੈਂਟ ਦਾ ਸਿਰ ਤੇ ਉਧਾਰ ਪਾਈ ਜਾਣਾ। ਕ੍ਰੈਡਿਟ ਕਾਰਡ ਜੇਬ 'ਚ ਹੋਵੇ ਤੇ 10 ਲੱਖ ਦਾ ਨੀਲਮ ਪਾਇਆ ਹੋਵੇ, ਕੰਮ ਹੀ ਨਹੀਂ ਕਰਨਾ। ਕਿਉਂਕਿ ਉਧਾਰ, ਸ਼ਨੀ ਕਹਿੰਦਾ ਉਧਾਰ ਨਹੀਂ ਲੈਣਾ, ਨਾ ਕਿਸੇ ਦਾ ਪੈਸਾ ਰੱਖਣਾ ਤੇ ਨਾ ਕਿਸੇ ਨੂੰ ਪੈਸਾ ਫਾਲਤੂ ਦੇਣਾ। ਪੈਸੇ ਦਾ ਪੀਰ ਬਣਾ ਦਿੰਦਾ ਸ਼ਨੀ ਆਉਂਦੇ। ਸ਼ਨੀ ਮਹਾਰਾਜ ਨੇ ਜਦੋਂ ਜਦੋਂ ਵੀ ਬੰਦੇ ਦੇ ਉੱਤੇ ਵਰਕ ਕਰਨਾ ਹੈ, ਉਹ ਇਸੇ ਚੀਜ਼ ਵਾਸਤੇ ਕਰਨਾ ਕਿ ਤੇਰੇ ਬੇਟਾ ਮੈਂ ਅਕਾਊਂਟ ਸੈਟਲ ਕਰਾਉਣੇ ਤੇ ਡਿਸਿਪਲਿਨ ਲੈ ਕੇ ਆਉਣਾ। ਜਿਸ ਬੰਦੇ ਤੋਂ ਸ਼ਨੀ ਆਉਂਦਾ ਤੇ ਜੇ ਉਹ 12 ਵਜੇ ਸੁੱਤਾ ਉੱਠਦਾ, ਉਹ ਕਰਜ਼ੇ 'ਚ ਆ ਜਾਏਗਾ। ਸ਼ਨੀ ਕਹਿੰਦਾ ਵੀ ਪੁੱਤਰਾ, ਸਵੇਰੇ 8 ਵਜੇ ਉੱਠ, 4 ਵਜੇ ਤੱਕ ਮਿਹਨਤ ਕਰ, ਤੈਨੂੰ ਪੇਮੈਂਟ ਆਣੀ ਸ਼ਾਮੀ 5:30 ਵਜੇ। ਤੇ ਤੁਸੀਂ ਹੁਣ ਕਹੋ ਵੀ 5:30 ਪੇਮੈਂਟ ਆਣੀ, ਮੈਂ ਉੱਠਾਂਗਾ ਹੀ 5 ਵਜੇ, ਫੇਰ ਪੇਮੈਂਟ ਨਹੀਂ ਆਉਣੀ। ਸ਼ਨੀ ਦਾ ਕੰਮ ਕਰਾਉਣਾ, ਪੈਸੇ ਦੇਣੇ, ਕੰਮ ਕਰਾਉਣਾ, ਪੈਸੇ ਦੇਣੇ। 100 ਦਾ ਕੰਮ ਕਰਾਉਣਾ, 200 ਦੇਣਾ।
ਅੱਛਾ, ਜਿਵੇਂ ਕਹਿ ਦਿੰਦੇ ਆ ਉੱਚ ਦਾ ਸ਼ਨੀ ਜਾਂ ਨੀਚ ਦਾ ਵੀ ਕਹਿ ਦਿੰਦੇ ਆ।
ਸ਼ਨੀ ਉੱਚ ਦਾ ਹੁੰਦਾ, ਸ਼ਨੀ ਨੀਚ ਦਾ ਹੁੰਦਾ, ਸ਼ਨੀ ਸਵੈ ਰਾਸ਼ੀ ਹੁੰਦੀ ਹੈ। ਜਿਵੇਂ ਕਿ ਇੱਕ ਬੰਦਾ ਆਪਣੇ ਘਰ ਬੈਠਾ ਹੈ, ਉਹਨੂੰ ਕਹਿੰਦੇ ਸਵੈ ਰਾਸ਼ੀ। ਇੱਕ ਬੰਦਾ ਆਪਣੀ ਫੇਵਰਿਟ ਪਲੇਸ ਤੇ ਬੈਠਾ ਹੈ, ਉਹਨੂੰ ਕਹਿੰਦੇ ਉੱਚ ਦਾ, ਹੈਪੀ ਜ਼ੋਨ 'ਚ ਹੈ। ਇੱਕ ਬੰਦਾ ਜੇਲ੍ਹ 'ਚ ਬੈਠਾ ਹੈ, ਨੈਗੇਟਿਵ ਜ਼ੋਨ 'ਚ ਹੈ। ਨੀਚ ਨੈਗੇਟਿਵ ਜ਼ੋਨ, ਉੱਚ ਹੈਪੀ ਜ਼ੋਨ, ਸਵੈ ਰਾਸ਼ੀ ਆਪਣੇ ਘਰ, ਨਿਊਟਰਲ।
ਨਿਊਟਰਲ।
ਹੁਣ ਜਿਹੜਾ ਸਵੈ ਰਾਸ਼ੀ ਦਾ ਸ਼ਨੀ ਹੈ, ਉਹ ਬੰਦੇ ਹੁੰਦੇ ਨੰਬਰ 1 ਆਲਸੀ। ਉਹ ਕਹਿੰਦੇ ਹੋ ਜਾਏਗਾ, ਕਰ ਲਾਂਗੇ, ਦੇਖ ਲੈਂਦੇ ਆ, ਕਿਸੇ ਨੂੰ ਕਹਿ ਦਿੰਦੇ।
ਇਹ ਜਿਹੜਾ ਫੇਵਰੇਬਲ ਆਪਣੇ ਘਰ
ਜਿਹੜਾ ਸਵੈ ਰਾਸ਼ੀ ਹੈ, ਉਹ ਘਰੇ ਬੈਠਾ, ਉਹਨੇ ਘਰੋਂ ਨਹੀਂ ਨਿਕਲਣਾ। ਸ਼ਨੀ ਵਾਲਾ ਬੰਦਾ ਘਰੋਂ ਨਹੀਂ ਨਿਕਲ ਕੇ ਰਾਜੀ ਹੁੰਦਾ। ਜਦੋਂ ਸ਼ਨੀ ਆ ਜਾਵੇ ਤੇ ਸਵੈ ਰਾਸ਼ੀ ਦਾ ਹੋਵੇ ਜਾਂ ਦਸ਼ਾ ਆ ਜਾਵੇ ਜਾਂ ਸਾਢੇ ਸਤੀ ਆ ਜਾਵੇ, ਉਹ ਘਰੋਂ ਨਹੀਂ ਨਿਕਲਦਾ। ਜਿਸ ਵਿਅਕਤੀ ਦਾ ਸ਼ਨੀ ਉੱਚ ਦਾ ਹੋਵੇ, ਉਹ ਘਰੋਂ ਨਿਕਲੇ ਹੀ ਰਹਿੰਦਾ, ਉਹ ਕੰਮ ਹੀ ਕਰੀ ਜਾਏਗਾ, ਕੰਮ ਹੀ ਕਰੀ ਜਾਏਗਾ, ਕੰਮ ਹੀ ਕਰੀ ਜਾਏਗਾ। ਜਿਸ ਵਿਅਕਤੀ ਦਾ ਸ਼ਨੀ ਨੀਚ ਦਾ ਹੋਵੇ, ਉਹ ਫਿਰ ਘਰ ਬਹਿ ਕੇ 2 ਨੰਬਰ ਤੇ ਕੰਮ ਕਰਦਾ। ਨਕਲੀ ਸ਼ਰਾਬ ਵਿਕਾਤੀ, ਮਾੜੇ ਸਿੱਧੇ ਪੁੱਠੇ ਕੰਮ ਕਰਾ ਲਏ, ਜੂਆ ਖੇਡ ਲਿਆ, ਆ ਮੈਚਾਂ 'ਚ ਪੈਸੇ ਲਾ ਲਏ, ਆ ਸ਼ਨੀ ਨੀਚ ਹੈ।
ਸੋ ਉਹ ਸਭ ਤੋਂ ਪਹਿਲਾਂ ਜੇ ਸ਼ਨੀ ਠੀਕ ਰੱਖਣਾ, ਜੇ ਤੁਹਾਡੇ ਤੇ ਸ਼ਨੀ ਆ ਗਿਆ, ਜਿੰਨਾ ਲੋਕਾਂ ਦਾ ਪੈਸਾ ਉਧਾਰ ਫੜਿਆ, ਜਾ ਕੇ ਵਾਪਸ ਲਾਓ। ਦੂਜੇ ਪਾਸੇ ਕ੍ਰੈਡਿਟ ਕਾਰਡ ਜੇਬ 'ਚ ਨਹੀਂ ਰੱਖਣਾ।
ਪਰ ਕ੍ਰੈਡਿਟ ਕਾਰਡ ਬਿਨਾਂ ਤਾਂ ਨਹੀਂ ਸਰਦਾ ਅੱਜ ਕੱਲ੍ਹ ਦੇ ਸਿਸਟਮ 'ਚ।
ਤੇ ਫਿਰ ਨਾਲ ਦੀ ਨਾਲ ਪੇ ਕਰੋ।
ਜਿਹੜਾ ਉਹਦਾ ਜਿਹੜਾ ਤੈਅ ਟਾਈਮ ਆ।
ਵਿਆਜ ਨਾ ਪਵਾਓ। ਤੈਅ ਟਾਈਮ ਹੈ, ਉਸ ਤੋਂ ਅੱਗੇ ਨਾ ਜਾਓ, ਫਿਰ ਨਾ ਜਾਓ। ਚਾਦਰ ਵੇਖ ਕੇ ਪੈਰ ਪਸਾਰੋ, ਸ਼ਨੀ ਦੀ ਪਹਿਲੀ ਕਮਾਂਡ।